ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ Lallybatala ਵਾਲਾ। ਅੱਜ ਫੇਰ ਤੁਹਾਨੂੰ ਦਿਖਾਲਾਂਗੇ ਕੁਦਰਤ ਦੇ ਨਜ਼ਾਰੇ। ਮਿੰਟ ਪੰਜ ਹੀ ਕੱਢਣੇ ਤੁਸੀਂ ਤੇ ਵੇਖਿਓ। ਆ ਪਿੰਡ ਬੜਾ ਘੈਂਟ ਆ ਤੇ ਇਹ ਕਿਸਾਨਾਂ ਦਾ ਪਿੰਡ ਆ। ਇਸ ਟਾਈਮ ਪੂਰੀ ਦੁਪਹਿਰ ਲੱਗੀ ਆ ਤੇ ਅੱਜ ਤੁਹਾਨੂੰ ਭਲਵਾਨੀ ਗੇੜਾ ਕੱਢ ਕੇ ਦਿਖਾਉਣਾ ਕਿ ਨਾਲ ਨਾਲ ਨਹਿਰ ਚੱਲਦੀ ਆ, ਕਿੱਦਾਂ ਦਾ ਵਾਤਾਵਰਨ, ਕਿੱਦਾਂ ਦਾ ਰਹਿਣਾ ਸਹਿਣਾ। ਤੇ ਇੱਧਰ ਵੇਖੋ, ਆ ਲੱਗਦਾ ਨਾ ਜਿੱਦਾਂ ਕਬੱਡੀ ਖੇਡਣ ਵਾਲੀ ਗਰਾਊਂਡ ਬਣਾਈ ਹੁੰਦੀ ਆ ਪਿੰਡ ਵਾਲੀ। ਆ ਵੇਖੋ, ਸਾਰੇ ਹਰਿਆ ਭਰਿਆ। ਵੀਡੀਓ ਅੱਜ ਤਾਂ ਕਰਕੇ ਖਿੱਚ ਰਿਹਾ ਕਿ ਮੱਟ ਸ਼ੇਰੋਂ ਵਾਲਾ ਆਇਆ, ਬੜੀਆਂ ਸਿਫਤਾਂ ਕਰਨ ਡਿਆ ਯੂਰਪ ਦੀਆਂ, ਕਦੀ ਕਿਸੇ ਕੰਟਰੀ ਦੀਆਂ। ਉਹਨੂੰ ਦਿਖਾ ਦਿਆ। ਇਹ ਤਾਂ ਵੇਖਿਆ ਸ਼ੇਰਾਂ ਤੋਂ ਕੁਛ ਨੀਗਾ, ਇਹ ਤਾਂ ਬਹੁਤ ਕੁਝ, ਦਿੱਲੀ ਬਹੁਤ ਦੂਰ ਆ। ਆਹ ਵੇਖ, ਤੈਨੂੰ ਦਿਖਾਉਂਦੇ ਆ ਮੱਟ ਸ਼ੇਰ ਵਾਲਿਆ, ਇਹਨੂੰ ਕਹਿੰਦੇ ਆ ਜੰਗਲਾਤ ਏਰੀਆ। ਇੱਥੇ ਕੋਈ ਸ਼ਿਕਾਰ ਨਹੀਂ ਕਰ ਸਕਦਾ ਤੇ ਇਹ ਸਾਰਾ ਕੁਝ ਕੁਦਰਤੀ ਆ। ਤੇ ਹੁਣ ਤੈਨੂੰ ਦਿਖਾਉਣਾ ਵਾ ਕਿ ਇੱਥੇ ਨੀਲੀਆਂ ਮੱਝਾਂ ਚੁਗਣ ਡਈਆਂ। ਕੋਈ ਇੱਥੇ ਸ਼ਿਕਾਰ ਨਹੀਂ ਕਰ ਸਕਦਾ, ਕੋਈ ਇਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰ ਸਕਦਾ ਤੇ ਕੁਦਰਤੀ ਏਰੀਏ ਨੇ। ਤੁਹਾਨੂੰ ਸਾਰਾ ਕੁਝ ਦਿਖਾਉਂਦੇ ਵੀਰ। ਇਹ ਜਰਮਨ ਆ, ਇਹ ਤੇ ਸਵਿਟਜ਼ਰਲੈਂਡ ਪਿੰਡ ਆ, ਬਹੁਤ ਕੁਝ ਪਿਆ। ਆਓ ਦੇਖ, ਨਾਰਮਲ ਤੇ ਯੂਰਪ ਵਿੱਚ ਮੱਝਾਂ ਨਹੀਂ ਗੀਆਂ। ਆਹ ਦੇਖ ਇੱਧਰ ਹੁਣ ਵੀਰ, ਅੱਖਾਂ ਖੋਲ ਕੇ ਆਹ ਦੇਖ, ਇਹ ਜੰਗਲੀ ਮੱਝਾਂ ਵਾ ਜਿਨ੍ਹਾਂ ਦਾ ਸਲਮਾਨ ਖਾਨ ਨੇ ਸ਼ਿਕਾਰ ਕੀਤਾ ਸੀਗਾ। ਠੀਕ ਹੈ, ਆਹ ਦੇਖ ਜੱਟਾ, ਆਹ ਦੇਖ, ਇਹ ਜਰਮਨ ਆ। ਇੱਥੇ ਪੈਰਵਾਈ ਕੀਤੀ ਜਾਂਦੀ ਆ। ਇਹਨੂੰ ਜਰਮਨੀ ਭਾਸ਼ਾ ਵਿੱਚ ਨਟੂਰ ਗਬੀਟ ਕਹਿੰਦੇ ਆ, ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੰਗਲੀ ਜਾਨਵਰ ਆ ਤੇ ਕਈ ਏਕੜ ਜ਼ਮੀਨ ਸਰਕਾਰ ਨੇ ਖਾਲੀ ਛੱਡੀ ਆ ਵੀ ਜਿਹੜਾ ਮਰਜ਼ੀ ਜਾਨਵਰ ਰਵੇ, ਖਾਵੇ, ਪੀਵੇ, ਵੀ ਇਸ ਚੀਜ਼ ਨੂੰ ਖਤਮ ਨਹੀਂ ਕਰਨਾ। ਇਹ ਥੋੜ੍ਹਾ ਵੀ ਟਰੱਕਾਂ ਦੇ ਟਰੱਕ ਬੁੱਚੜਾਂ ਨੇ ਭਰ ਕੇ ਵੱਢ ਤੇ ਆ, ਕਦੀ ਗਾਵਾਂ ਵੱਢਤੀਆਂ, ਕਦੀ ਮੱਝਾਂ ਵੱਢਤੀਆਂ, ਉੱਥੇ ਕੋਈ ਨਹੀਂ ਪੁੱਛਣ ਵਾਲਾ ਕਿਸੇ ਨੂੰ। ਤੇ ਇੱਥੇ ਆ ਤੁਸੀਂ ਦੇਖ ਲਓ ਬਾਬਿਓ ਕਿ ਸਾਰਾ ਜੰਗਲੀ ਏਰੀਆ, ਖੁੱਲ੍ਹੇ ਜੰਗਲ 'ਚ ਮੱਝਾਂ ਗਾਵਾਂ ਚੁਗਣ ਡੀਆਂ। ਥੋੜ੍ਹਾ ਜਿਹਾ ਹੋਰ ਵੀ ਗੱਡੀ ਗਾਂਹ ਕਰਕੇ ਦੱਸਦਾ। ਆਓ ਦੇਖੋ, ਆਹ ਕੰਡਾ ਤਾਰ ਲੱਗੀ ਆ, ਇਹ ਤੋਂ ਗਾਂਹ ਨਹੀਂ ਜਾ ਸਕਦੇ ਤੇ ਗੱਡੀ ਵੀ ਇੱਥੋਂ ਤੱਕ ਹੀ ਜਾਣੀ ਹੈ। ਤਾਂ ਤੁਹਾਨੂੰ ਉਹ ਛੋਟੇ ਛੋਟੇ ਬੱਚੜੇ ਵੀ ਦਿਖਾ ਦਿੰਦਾ ਹੁਣ। ਆਓ ਨਾਲ ਤੁਰੇ ਫਿਰਨ ਡੇ। ਆਹ ਦੇਖੋ, ਇਹ ਨਾ ਹੋਵੇ ਕਦੇ ਸਾਡੀ ਗੱਡੀ ਨੂੰ ਮੁੜ ਕੇ ਢੁੱਡਾ ਮਾਰ ਮਾਰ ਕੇ ਜਾਨਵਰ ਮਾਰ ਦੇਣਾ, ਆਹ ਤੋੜ ਦੇਣਾ। ਆਹ ਦੇਖੋ, ਆਹ ਲੈ ਮੱਟ ਸ਼ੇਰੋਂ ਵਾਲਿਆ, ਵੇਖ ਦੁਨੀਆ ਕਿੱਥੇ ਵੱਸਦੀ ਆ। ਗੁਰੂ ਨਾਨਕ ਸਾਹਿਬ ਨੂੰ ਨਾ ਮਾੜਾ ਬੋਲਿਆ ਕਰ। ਬਾਬਾ ਨਾਨਕ ਬਹੁਤ ਵੱਡੀ ਚੀਜ਼ ਆ, ਜਿਹਨੇ ਸ੍ਰਿਸ਼ਟੀ ਸਾਜੀ ਆ। ਗੱਲ ਓਨੀ ਕਰੋ ਜਿੰਨੀ ਪੂਰੀ ਕਰ ਸਕਦੇ ਆ। ਤੇ ਕਹਾਣੀ ਇੱਥੇ ਖਤਮ ਨਹੀਂ ਹੋਈ, ਤੁਹਾਨੂੰ ਦਿਖਾਉਂਦੇ ਆ ਜੁਗਾੜ ਬਾਬੇ, ਬਹੁਤ ਕੁਝ ਪਿਆ ਪਿੰਡ ਦੇ। ਇਹਦੇ ਫਿਰਨੀ ਤੇ ਆਇਆ ਵਾਂ। ਇਹ ਜੰਗਲੀ ਏਰੀਆ ਜਿਹੜਾ ਉੱਨੀ ਸੌ ਉਨਾਨਵੇਂ ਨੱਬੇ ਦੇ ਵਿੱਚ ਜਰਮਨ ਇਕੱਠਾ ਹੋ ਗਿਆ। ਤੇ ਇੱਥੇ ਵੇਖ ਲਓ ਸਰਕਾਰਾਂ ਦੇ ਕੰਮ, ਕੋਈ ਜਾਨਵਰ ਨਹੀਂ ਤੁਸੀਂ ਮਾਰ ਸਕਦੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜਿਹੜੇ ਦੇ ਭਰਾ ਜਰਮਨੀ ਪੜ੍ਹ ਲੈਂਦੇ ਆ, ਵੇਖਿਓ ਲਿਖਿਆ ਨਾ ਨਟੂਰ ਸੁਤਸਗਬੀਟ, ਨੇਚਰ ਨੂੰ ਬਚਾਉਣ ਵਾਲਾ ਏਰੀਆ।
ਹੁਣ ਇੱਥੇ ਉਹ ਮੱਝਾਂ ਦੇ ਵੀ ਲੱਗੇ ਆ ਫੁੱਲ ਜਿਹੜੇ ਆ, ਤੇ ਬਾਜਾਂ ਦੇ ਵੀ ਲੱਗੇ ਆ, ਚਿੜੀਆਂ ਦੇ ਵੀ ਲੱਗੇ ਆ। ਜੇ ਫਿਰ ਵੀ ਕੋਈ ਵੇਖਣ ਆਉਣਾ ਚਾਹੁੰਦਾ ਤੇ ਆਹ ਬੋਰਡ ਲੱਗੇ ਜੇ, ਤੇ ਸਾਰਾ ਕੁਝ ਇੱਥੇ ਲਿਖਿਆ ਹੋਇਆ ਜਰਮਨੀ ਭਾਸ਼ਾ ਦੇ ਵਿੱਚ। ਆਓ ਦੇਖੋ ਆਲੇ ਦੁਆਲੇ ਵੀ। ਤੇ ਇੱਧਰ ਆਹ ਤੁਹਾਡਾ ਵੇਖਣ ਵਾਲਾ ਜੁਗਾੜ ਆ ਵੀ ਆਹ ਐਡੀ ਮੋਟੀ ਕੰਧ, ਹੁਣ ਪਤਾ ਨਹੀਂ ਕੀ ਇਹਦਾ ਇਤਿਹਾਸ ਆ ਜਾਂ ਕਿੱਦਾਂ ਵਾ। ਤੇ ਆ ਬਹਿਣ ਬੂਹਣ ਨੂੰ ਵੀ ਜੰਤਰ ਲਾਏ, ਜੁਗਾੜ ਬਣਾਏ ਆ, ਵੇਖੋ ਕੰਧ। ਇਹ ਸਾਰਾ ਜੰਗਲੀ ਏਰੀਆ ਇੱਥੇ, ਇਹ ਪਿੰਡ ਬੰਟੀ ਭਾ ਦਾ ਵਾ। ਕਦੇ ਵੀ ਤੁਹਾਨੂੰ ਜਰਮਨ ਵਿੱਚ ਆਹ ਸਾਈਨ ਦਿਖੇ ਨਾ ਇੱਦਾਂ ਦਾ, ਤੇ ਸਮਝ ਲਿਓ ਵੀ ਅਸੀਂ ਹੇਸਨ ਤੇ ਤਰੁੰਗਨ ਦੇ ਬਾਰਡਰ 'ਤੇ ਖੜ੍ਹੇ ਹਾਂ। ਆਹ ਬਾਰਡਰ ਦੀਆਂ ਨਿਸ਼ਾਨੀਆਂ ਵਾ। ਬਰਲਿਨ ਵਾਲੀ ਕੰਧ ਢਾਹ ਤੀ ਵੀ ਯੂਰਪ ਇੱਕ ਹੋ ਗਿਆ, ਹੈ ਨਾ। ਤੇ ਜਿਹੜੇ ਪਿੰਡਾਂ ਥਾਵਾਂ 'ਤੇ ਏਰੀਆ ਦੇ ਵਿੱਚ ਆ ਨਾ, ਉਹ ਆਹ ਨਿਸ਼ਾਨੀ ਹੁੰਦੀ ਆ ਵੀ ਆਹ ਯੂਰਪ ਇੱਥੋਂ ਪਰਲੇ ਬੰਨੇ ਕਹਿ ਲਓ ਕਿ ਅਸੀਂ ਤਰੁੰਗਨ 'ਚ ਸੀ ਤੇ ਹੁਣ ਹੇਸਨ 'ਚ ਆ। ਆਹ ਬਾਰਡਰ ਆ ਭਾਰਤ ਤੇ ਪਾਕਿਸਤਾਨ ਦਾ ਕਹਿ ਲਓ। ਫਿਰ ਇੱਕ ਹੋਰ ਵੱਡੀ ਤੁਹਾਨੂੰ ਨਿਸ਼ਾਨੀ ਦਿਖਾਉਣੀ ਸੀ ਵੀ ਆਹ ਦੇਖਿਓ ਯਾਰ, ਪੂਰੀ ਗੱਲ ਕਰਾਂਗੇ ਤੁਹਾਡੇ ਨਾਲ, ਹੈ ਨਾ। ਆਓ ਦੇਖਿਓ, ਆਓ ਜਿੱਥੇ ਲੀਕ ਵੱਜੀ ਆ ਨਾ ਉੱਤੇ, ਆਹ ਦੇਖੋ ਲੀਕ ਵੱਜੀ, ਚਿੱਟੇ ਜੀ ਲੀਕ ਵੱਜੀ। ਇਹ ਜਰਮਨ ਦੋਵੇਂ ਹਿੱਸਿਆਂ 'ਚ ਸੀ। ਸੋਲਾਂ ਦਸੰਬਰ ਉੱਨੀ ਸੌ ਨੱਬੇ ਦੇ ਵਿੱਚ ਦਸ ਵਜੇ ਇਹ ਜਿਹੜਾ ਸੀ ਨਾ ਇਕੱਠਾ ਹੋਇਆ। ਆ ਹੁਣ ਬਾਰਡਰ 'ਤੇ ਖੜ੍ਹੇ ਆ ਇਸ ਟਾਈਮ ਅਸੀਂ। ਚਲੋ ਹੁਣ ਇਕੱਠਾ ਹੋ ਗਿਆ, ਹੁਣ ਜਰਮਨ ਇੱਕ ਹੋ ਗਿਆ, ਪਰ ਇੱਥੋਂ ਵੀਜ਼ਾ ਦਿਖਾਲ ਕੇ ਜਾਣਾ ਪੈਂਦਾ ਹੋਊਗਾ। ਦੋ ਦੇਸ਼ ਸੀਗੇ ਜਿਹੜੇ ਇੱਕ ਹੋ ਗਏ। ਆ ਜਾਓ ਜੀ, ਅਸੀਂ ਹੁਣ ਹੇਸਨ 'ਚ ਆ ਗਏ, ਹੁਣ ਤਰੁੰਗਨ ਪਿੱਛੇ ਰਹਿ ਗਿਆ। ਪਹਿਲਾਂ ਹੀ ਤਰੁੰਗਨ ਦਾ ਹੇਸਨ ਦਾ ਪਿੰਡ ਆ ਗਿਆ। ਜੰਗਾਂ ਯੁੱਧਾਂ ਦੇ ਜਰਮਨ ਨੇ ਵੀ ਬਥੇਰੀਆਂ ਕੀਤੀਆਂ। ਹਿਟਲਰ ਇੱਥੋਂ ਦਾ ਸੀਗਾ, ਹੈ ਨਾ। ਤੇ ਤੁਹਾਨੂੰ ਇਤਿਹਾਸ ਦਾ ਪਤਾ ਹੀ ਆ ਵੀ ਕਿੰਨੇ ਸ਼ਾਰਪ ਬੰਦੇ ਰਹੇ ਆ। ਇੱਕ ਵਾਰ ਤੇ ਸਾਰਾ ਡੁੱਬ ਚੁੱਕਾ ਸੀ ਜਰਮਨ, ਹੁਣ ਆਪਣੇ ਸਟੈਂਡ 'ਤੇ ਹੋ ਗਿਆ। ਪਿੰਡਾਂ ਵਿੱਚ ਜਾਈਦਾ ਨਾ ਤੇ ਪਤਾ ਲੱਗਦਾ ਕਿ ਵਾਕਿਆ ਕਿਹੜੇ ਕਿਹੜੀਆਂ ਮਹਿੰਗੀਆਂ ਗੱਡੀਆਂ, ਟਰੈਕਟਰ, ਕੋਠੀਆਂ, ਕਾਰਾਂ, ਹਰ ਚੀਜ਼ ਹੈਗੀ ਆ। ਇਹ ਚੀਜ਼ ਮੈਂ ਤਾਂ ਵਿਖਾ, ਆਪਣੇ ਕਿਉਂ ਤਰੱਕੀ ਨਹੀਂ ਕੀਤੀ? ਸਾਡੇ ਪਿੰਡ ਵੀ ਸੀਗੇ ਤੇ ਉੱਥੇ ਨਹੀਂ ਤਰੱਕੀ ਹੋਈ। ਆਹ ਵੇਖੋ ਕਿੰਨੀ ਪੁਰਾਣੀ ਕਦੇ ਬੱਸ ਆ, ਉੱਦਾਂ ਖਿਲਾਰੀ, ਕਦੇ ਵੇਚੀ ਥੋੜ੍ਹੀ ਕਿਸੇ ਉਹਨੂੰ ਨਹੀਂ ਦਿੱਤੀ ਕਬਾੜੀਏ ਨੂੰ, ਉੱਦਾਂ ਲਾਈ ਆ ਘਰ ਦੇ ਵਿੱਚ। ਆਹ ਦੇਖੋ, ਆਹ ਕਿੰਨਾ ਪੁਰਾਣਾ ਘਰ ਆ ਵੀ। ਹਰ ਪਿੰਡ ਵਿੱਚ ਤੁਹਾਨੂੰ ਇੱਕ ਬੱਸ ਅੱਡਾ, ਇੱਕ ਸਕੂਲ ਤੇ ਡਿਸਪੈਂਸਰੀ ਮਿਲੂਗੀ ਵੀ ਵਾਕਿਆ ਹੀ ਜਰਮਨ ਦਾ ਕੋਈ ਨਾਗਰਿਕ ਪੈਦਲ ਨਾ ਚੱਲੇ, ਕੋਈ ਬੱਚਾ ਬਗੈਰ ਸਕੂਲ ਤੋਂ ਨਾ ਰਹਿ ਜੇ। ਇੱਥੇ ਤੁਹਾਨੂੰ ਮੈਂ ਹੋਰ ਦੱਸਣੀ ਚਾਹੁੰਦਾ ਕਿ ਬੱਚਿਆਂ ਦੀ ਪੜ੍ਹਾਈ ਫਰੀ ਆ। ਜੇ ਬੱਚੇ ਨਹੀਂ ਸਕੂਲੇ ਜਾਂਦੇ ਤਾਂ ਘਰੇ ਪੁਲਿਸ ਆ ਜਾਂਦੀ ਵੀ ਇਹਨੂੰ ਘੱਲਦੇ ਕਾਹਤੋਂ ਨਹੀਂ ਗੇ। ਇਹ ਥੋੜ੍ਹਾ ਕਿ ਅਨਪੜ੍ਹਤਾ ਇੱਥੇ ਉਹਨਾਂ ਨੇ ਬਣਾ ਕੇ ਰੱਖਣੀ ਆ। ਬਾਈ ਜੀ ਬੜੀ ਤਰੱਕੀ ਆ, ਸਾਰਾ ਸਕੂਲ ਫਰੀ ਆ, ਕਿਤਾਬਾਂ ਕਈ ਫਰੀ ਆ। ਮੇਰੇ ਬੱਚੇ ਨੂੰ ਮਿਲਿਆ ਸਾਰਾ ਕੁਝ, ਮੈਂ ਤਾਂ ਦੱਸਣਾ। ਆਹ ਦੇਖੋ, ਆਹ ਜਰਮਨ ਦਾ ਝੰਡਾ ਲੱਗਾ, ਜਰਮਨ ਦੇ ਘਰ ਵੇਖੋ ਨਵੇਂ ਬਣੇ ਹੋਏ ਆ। ਤਕਨੀਕ ਦੇਖੋ, ਆਵੇ ਖੇਤਾਂ 'ਚ ਅਸੀਂ ਆ ਗਏ ਨਾ ਬਾਹਰ, ਤੇ ਇੱਥੇ ਗਾਵਾਂ ਮੱਝਾਂ ਇੱਥੇ ਵਾਧੂ ਚ ਉਹ ਚੁਗਣੀਆਂ ਗਾਵਾਂ।
ਆਹ ਵੇਖਿਓ, ਉਥੇ ਪਾਣੀ ਵਾਲਾ ਟੈਂਕਰ ਲੱਗਾ। ਆਹ ਦੇਖੋ, ਹੈ ਨਾ ਜੰਗਲੀ ਏਰੀਆ ਦੇ ਘੈਂਟ ਨਜ਼ਾਰੇ। ਕੋਈ ਤੁਹਾਨੂੰ ਜੀ ਪਰਿੰਦਾ ਬਾਹਰ ਨਹੀਂ ਦਿਖੂਗਾ ਬਗੈਰ ਮੇਰੇ ਤੋਂ। ਮੈਂ ਵੀ ਕੰਮ ਤੇ ਆ ਤਾਂ ਕਰਕੇ। ਜਿੱਥੇ ਜਿੱਥੇ ਵੀ ਇਹ ਵੀਡੀਓ ਜਾਂਦੀ ਹੁੰਦੀ ਨਾ, ਅੱਗੇ ਦੀ ਅੱਗੇ ਭੇਜਿਆ ਕਰੋ ਕਿ ਜੇ ਅਸੀਂ ਪਿੰਡਾਂ 'ਚੋਂ ਉੱਠ ਕੇ ਆਏ ਤਾਂ ਤੁਹਾਨੂੰ ਪਿੰਡਾਂ ਦੀ ਲਾਈਫ ਜਰਮਨ ਦੀ ਦਿਖਾਲਣ ਡੇ ਆ। ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡਾ ਕੋਈ ਬਾਹਰ ਜੀ ਹੋਵੇ ਤੇ ਉਹ ਦੱਸੇ ਤੁਹਾਨੂੰ ਤਾਂ ਗੱਪਾਂ ਮਾਰੀ ਜਾਵੇ ਜਾਂ ਕਿੱਦਾਂ ਨਾ। ਆਹ ਕੈਮਰਾ ਝੂਠ ਨਹੀਂ ਬੋਲਣ ਲੱਗਾ। ਜਾਂਦਿਆਂ ਜਾਂਦਿਆਂ ਤੁਹਾਨੂੰ ਆਹ ਵੇਖੋ, ਗੰਜੇ ਦੀਆਂ ਟਿੰਡ ਵਰਗੀਆਂ ਪੱਕੀਆਂ ਸੜਕਾਂ, ਸਰੋਂ ਬੀਜੀ ਆ ਇੱਧਰ। ਤੇ ਆਹ ਮਿੱਤਰਾਂ ਦੀ ਕੰਪੈਨ ਚੱਲਣ ਡਈ ਆ। ਇੱਕ ਦੀਆਂ ਤਿੰਨ ਕੰਪੈਨਾਂ ਚੱਲਣ ਡਈਆਂ, ਕੱਲ੍ਹ ਵੀ ਚੱਲਣ ਡਈਆਂ ਸੀ, ਇੱਥੇ ਖੇਤੀ ਚੱਲਣ ਡਈ ਆ। ਕਣਕ ਵੱਢੀ ਜਾ ਰਹੀ ਆ ਵੀਰਿਓ, ਆਪਣੇ ਤੇ ਪਤਾ ਨਹੀਂ ਝੋਨੇ ਝਾਨੇ ਲਾਤੇ ਹੋਣੇ ਕੀ ਆ। ਇੱਥੇ ਅਜੇ ਵੀ ਕੰਪੈਨ ਚੱਲਣ ਡਈ ਆ, ਉਹ ਦੇਖੋ, ਉਹ ਤੁਰੀਆਂ ਆਉਂਦੀਆਂ ਜੇ ਕੰਬਾਈਨਾਂ, ਵਾਢੀ ਕਰ ਆਈਆਂ ਵਾ। ਆਹ ਦੇਖਿਓ, ਉਹ ਚੱਲਣ ਡੀਆਂ ਕੰਬਾਈਨਾਂ ਦੋ। ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ, ਲਾਈਕ, ਫੋਲੋ ਤੇ ਸ਼ੇਅਰ ਕਰਨਾ। ਧੰਨਵਾਦ।